ਚੜ੍ਹੀ ਸੁਬ੍ਹਾ ਦਾ ਹੁਸਨ ਪਸੰਦ ਆਵੇ, ਚੜ੍ਹੀ ਸੁਬ੍ਹਾ ਦਾ ਹੁਸਨ ਪਸੰਦ ਆਵੇ, ਉਹਦੀ ਪਰਤ ਕੇ ਸ਼ਾਮ ਵੀ ਵੇਖਿਆ ਕਰ। ਜਿਹੜੇ ਫੁੱਲ ਦੀ ਤਾਜ਼ਗੀ ਸੁੰਘ ਟੁਰਿਓਂ, ਜਿਹੜੇ ਫੁੱਲ ਦੀ ਤਾਜ਼ਗੀ ਸੁੰਘ ਟੁਰਿਓਂ, ਉਹਦਾ ਪਰਤ ਅੰਜਾਮ ਵੀ ਵੇਖਿਆ ਕਰ। ਸੈਰ ਸ਼ਾਹੀ ਈਵਾਨਾਂ ਦੀ ਕਰਨ ਵਾਲੇ, ਸੈਰ ਸ਼ਾਹੀ ਈਵਾਨਾਂ ਦੀ ਕਰਨ ਵਾਲੇ, ਕਬਰਸਤਾਨ ਮੁਕਾਮ ਵੀ ਵੇਖਿਆ ਕਰ। ਕਬਰਸਤਾਨ ਮੁਕਾਮ ਵੀ ਵੇਖਿਆ ਕਰ। ਵਰਤਣ ਵਾਲਿਆ ਸੋਨੇ ਦਿਆਂ ਬਰਤਨਾਂ ਨੂੰ, ਵਰਤਣ ਵਾਲਿਆ ਸੋਨੇ ਦਿਆਂ ਬਰਤਨਾਂ ਨੂੰ, ਕਦੇ ਮਿੱਟੀ ਦੇ ਜਾਮ ਵੀ ਵੇਖਿਆ ਕਰ, ਕਦੇ ਮਿੱਟੀ ਦੇ ਜਾਮ ਵੀ ਵੇਖਿਆ ਕਰ। ਖਾ ਨਿਆਮਤਾਂ ਸਦਾ ਸਰਦਾਰ ਸਾਈਆਂ, ਖਾ ਨਿਆਮਤਾਂ ਸਦਾ ਸਰਦਾਰ ਸਾਈਆਂ, ਐ ਪਰ ਹਲਾਲ,ਹਰਾਮ ਵੀ ਵੇਖਿਆ ਕਰ, ਐ ਪਰ ਹਲਾਲ,ਹਰਾਮ ਵੀ ਵੇਖਿਆ।